ਹੁਣ ਅਸੀਂ ਤੁਹਾਡੇ ਵੱਲੋਂ ਖਲੋਤੇ ਨਾ ਭੈਣ, ਅਸੀਂ ਆਪਾਂ ਖਲੋਤੇ ਨਾ ਤੁਹਾਡੇ ਵੱਲੋਂ। ਕੋਈ ਬਾਬਾ ਨਾ ਅੱਡਾ ਕੋਈ ਨਹੀਂ।
ਵੀਰ ਜੀ, ਚੰਗੀ ਭਲੀ ਰੇੜੀ ਲੱਗੀ, ਸਾਡੇ ਘਰ ਦੇ ਨੇ, ਸਾਰਾ ਟੱਬਰ ਆ ਕੇ ਇਕੱਠੇ ਹੋ ਗਏ ਆ। ਤਿੰਨ ਤਿੰਨ ਅੱਡੇ ਇਹਨਾਂ ਦੇ ਆਲਰੇਡੀ ਲੱਗੇ ਹੋਏ ਆ। ਜੇ ਕੋਈ ਸਰਦਾਰ ਬੰਦਾ ਖਾਂਦਾ ਵਾ ਤੇ ਕੋਈ ਗੁਨਾਹ ਕਰ ਰਿਹਾ? ਪਬਲਿਕ ਪ੍ਰਾਪਰਟੀ ਆ, ਹਨਾ? ਗਵਰਨਮੈਂਟ ਪ੍ਰਾਪਰਟੀ ਹੈ ਨਾ, ਪਬਲਿਕ ਪ੍ਰਾਪਰਟੀ, ਪਰਸਨਲ ਪ੍ਰਾਪਰਟੀ ਕਿਸੇ ਦੀ ਨਹੀਂ ਹੈਗੀ, ਠੀਕ ਆ? ਇਹਨਾਂ ਨੂੰ ਅਸੀਂ ਕਿਹਾ ਬਹਿ ਕੇ ਸੌਰਟ ਆਊਟ ਕਰ ਲੈਨੇ, ਜਿੰਨਾ ਕੋਲ ਲਿਆ ਉਹਨਾਂ ਨੂੰ ਲੈ ਆਓ। ਲੇਕਿਨ ਇਹ ਬੰਦਿਆਂ ਨੇ ਇੱਕ ਨਹੀਂ ਸੁਣੀ, ਸਾਡੀ ਰੇੜੀ ਪਲਟਾਤੀ। ਆਪਾਂ ਦੋ ਜਣੇ, ਦੋ ਲੇਡੀਜ਼, ਦੋ ਜੈਂਟਸ।
ਨਹੀਂ ਪਲਟਾਈ ਰੇੜੀ। ਸਾਨੂੰ ਕਿਤੇ ਵੀ ਦਰਗਾਹ ਤੇ ਲੈ ਜਾਓ, ਮਸੀਤੇ ਲੈ ਜਾਓ, ਗੁਰਦੁਆਰੇ ਲੈ ਜਾਓ, ਜਾਂ ਇਹਨਾਂ ਦੀਆਂ ਦਸਤਾਰਾਂ ਖੋਲੀਆਂ ਹੋਣ ਜਾਂ ਇਹਨਾਂ ਨੂੰ ਕੋਈ ਹੱਥੋਂ ਪਾਈ ਕੀਤੀ ਹੋਵੇ, ਮੈਂ ਜ਼ਿੰਮੇਵਾਰ ਹਾਂ।
ਉਹਨੂੰ ਲਿਆਉਂਦੇ ਨਹੀਂ, ਉਹਨੂੰ ਮਗਰ
ਗ੍ਰੰਥ ਸਾਹਿਬ ਲੱਗ ਲਾ ਜਾਓ। ਨਹੀਂ ਨਹੀਂ ਦਸਤਾਰ ਲਾਈ ਇਹਨਾਂ ਨੇ, ਇਹਨਾਂ ਨੇ ਲਾਈ, ਇਹਨਾਂ ਨੇ ਲਾਈ।
ਇਹ ਗੱਲ ਆਨਾ ਜੇ, ਪਰ ਦਸਤਾਰ ਜਿਹੜੀ ਲਾਉਣੀ ਆ ਨਾ, ਬੜੀ ਕਾਨੂੰਨੀ ਵਾਲੀ ਗੱਲ ਆ।
ਨਹੀਂ ਲਾਈ, ਨਹੀਂ ਲਾਈ ਭਾਜੀ, ਨਹੀਂ ਲਾਈ, ਨਹੀਂ ਲਾਈ ਅਸੀਂ ਦਸਤਾਰ। ਨਹੀਂ ਲਾਈ ਦਸਤਾਰ, ਨਹੀਂ ਲਾਈ।
ਨਹੀਂ ਨਹੀਂ,
ਨਹੀਂ ਲਾਈ, ਨਹੀਂ ਲਾਈ।
ਏਦਾਂ ਜਾਮ ਲੱਗ ਜਾਣਾ ਇਹ, ਜਾਮ ਦੋ।
ਮੈਂ ਨਹੀਂ ਰੇੜੀ ਪਟਾਉਂਦਾ, ਵੀਰ ਨੂੰ ਥੱਲੇ ਕੱਢਣ ਡਿਆ, ਵੀਰ ਨੂੰ ਥੱਲੇ ਕੱਢਣ ਡਿਆ, ਥੱਲੇ ਕੱਢਣ ਨੂੰ ਬੰਦਾ ਥੱਲੇ ਲੰਮੇ ਪਾਤਾ ਸੀ।
ਬੁਲਾ ਯਾਰ, ਉਹ ਤੋਂ ਸਾਰੇ ਜਾਣੇ ਇੱਧਰ ਚੁਕਾ ਦਿਓ ਸਾਰੀਆਂ ਰੇੜੀਆਂ ਯਾਰ।
ਮੇਰੀ ਗੱਲ ਸੁਣੋ, ਕੋਈ ਮਾਈ ਦਾ ਲਾਲ ਹੈਗਾ ਵਾ, ਸਾਡੀ ਦੁਕਾਨ ਨੂੰ ਹੱਥ ਪਾ ਕੇ ਵੇਖੇ। ਜੇ ਤਾਂ ਟੋਟੇ ਟੋਟੇ ਨਾ ਕਰ ਦਾਂਗੇ ਤਾਂ ਗੱਲ ਕਰਿਓ, ਠੀਕ ਆ?
ਓਏ ਨਿਬੜ ਗਈ ਆ।
ਕੀ ਹੋਇਆ ਜੇ?
ਬਾਬਾ, ਤੁਹਾਡੇ ਵੱਲੋਂ ਖਲੋਤੇ ਕਿ ਨਹੀਂ ਆਪਾਂ?
ਹੁਣ ਏਦਾਂ ਕਰੋ, ਆਪਣਾ ਸਮਾਨ ਚੁੱਕੋ।
ਇਹਨਾਂ ਨੇ ਸਾਡੇ ਹੱਥੀ ਪਏ ਆ ਕੇ ਦਸਤਾਰ ਲਾਤੀ ਸਾਡੀ ਅੱਜ।
ਜਲਦੀ ਆ ਜਾ ਯਾਰ, ਵੇਖ ਲੋ ਰੌਲਾ ਪੈਣ ਡਿਆ।
ਇਹਨਾਂ ਲਾਈ ਪੱਗ ਆ, ਵੇਖੋ ਸਾਡੇ।
ਜੇ ਤਾਂ ਕਿਸੇ ਯੁੱਧ ਦਾ ਹੋਣਾ ਫਿਰ ਹੱਥ ਲਾ ਕੇ।
ਆਹ ਵੇਖੋ, ਸੱਟਾਂ ਲਾਈਆਂ, ਰੋੜੇ ਮਾਰੇ ਸਾਡੇ, ਅੱਗ ਲਾਈ।
ਤੁਹਾਨੂੰ ਇਹੋ ਗੱਲ ਕਹਿਣ ਡਿਆ ਵੀ ਪਿਆਰ ਨਾਲ ਨਿਬੇੜੋ।
ਇਹ ਬਾਬਾ ਜੀ, ਪਿਆਰ ਨਾਲ ਆਪਣੀ ਫਸਲ ਵੇਚਣ ਡਿਆ।
ਅਸੀਂ ਆਖਣ ਤੇ ਡੇ ਆ ਬਾਬਾ ਜੀ, ਅਸੀਂ ਕਿਹੜਾ ਨਹੀਂ ਆਖਿਆ? ਅਸੀਂ ਇਹਨਾਂ ਨੂੰ ਨਹੀਂ ਆਖਿਆ, ਨਹੀਂ ਖੜੇ ਹੋਏ, ਗੱਲ ਕਰੋ। ਅਸੀਂ ਕੋਈ ਇਹਨਾਂ ਦੀ ਨਹੀਂ ਗੱਲ ਕੀਤੀ ਜਾਂ ਤੁਹਾਡੇ ਵੱਲ ਦੀ ਕੱਲੀ ਗੱਲ ਕੀਤੀ।
ਇਹਨੂੰ ਨਾ ਇਹਨਾਂ ਜਿਹੜੇ ਖਿਲਾਰਿਆ ਦਾ ਨਾਂ ਦਾ ਪਤਾ ਨਹੀਂ।
ਆਪਣੇ ਪੈਸੇ ਲਾ ਕੇ
ਪੁੱਛੋ, ਮੈਂ ਕੋਈ ਇਹਨਾਂ ਵੱਲ ਦੀ ਵੀ ਨਹੀਂ ਕੋਈ ਗੱਲ ਕੀਤੀ, ਨਾ ਮੈਂ ਉਹਨਾਂ ਵੱਲ ਦੀ ਕੱਲਿਆਂ ਗੱਲ ਕੀਤੀ ਆ, ਮੈਂ ਸਾਰਿਆਂ ਵੱਲ ਦੀ ਗੱਲ ਕਰਦਾ, ਠੀਕ ਹੈ ਨਾ?
ਇੱਥੇ ਸਾਰੇ ਤਮਾਸ਼ਾ ਵੇਖਣ ਵਾਲੇ ਆਪਾਂ
ਕੋਈ ਨਹੀਂ ਅੱਜ ਕੱਲ੍ਹ ਕਿਸੇ ਨੂੰ ਸਮਝਾਉਂਦਾ। ਤੁਸੀਂ ਪੈਸੇ ਇੱਥੋਂ ਕਮਾਓਗੇ, ਪੁਲਿਸ ਵਾਲਿਆਂ ਦੋਗੇ, ਕੋਈ ਤੁਹਾਡਾ ਫਾਇਦਾ ਨਹੀਂ ਹੈਗਾ। ਆਹ ਤੇ ਫੇਰ ਕਿਹੜੀ ਗੱਲ, ਤੁਸੀਂ ਆਪਣਾ ਸਮਾਨ ਲਾਓ।
ਆਪਣਾ ਜ਼ਿਮੀਂਦਾਰ ਆਪਣਾ ਪੁੱਟ ਕੇ ਵੇਚਣ ਦੇ ਤੇ ਫੇਰ ਵੀ ਇਹ ਲੋਕ।
ਕੰਮ ਹੀ ਨਿਬੇੜੋ।
ਅਸੀਂ ਰੇੜੀ ਲਾਈ ਨਹੀਂ, ਅਸੀਂ ਦਸਤਾਰ ਲਾਈ।
ਯਾਰ, ਉੱਧਰ ਤਿਆਰ ਹੋ ਗਈ।
ਬਾਬਾ ਜੀ, ਅਸੀਂ ਮੈਂ ਰੇੜੀ ਦੇ ਥੱਲੇ ਵਾੜਨਾ, ਥੱਲੇ ਵਾੜ ਕੇ ਧੱਕਾ ਮਾਰ ਕੇ ਥੱਲੇ ਵਾੜਦਾ, ਨਾਲੇ ਮੈਨੂੰ ਥੱਲੋਂ ਖਿੱਚਣ ਡਿਆ ਤੂੰ ਤੂੰ ਤੇ ਵੀਡੀਓ ਤੱਕ ਬਣੀ ਆ।
ਇੱਥੇ ਧਰਨਾ ਲੱਗਾ ਨਾ, ਅਸੀਂ ਤੁਹਾਡੇ ਲਾਗੇ ਰਹਿੰਦੇ ਆ, ਪਰ ਅਸੀਂ ਵੀ ਦਸਤਾਰ ਨਹੀਂ ਲਾਈ।
ਜਦੋਂ ਨਹੀਂ, ਪਹਿਲਾਂ ਇੱਕ ਗੱਲ ਸੁਣ, ਮੈਂ ਦਸਤਾਰ ਆਪਣੀ ਬੰਨੀ ਆ, ਰੁਮਾਲਾ ਬੰਨਿਆ, ਮੈਂ ਆਪਣਾ ਆਪੇ ਕਿੱਦਾਂ ਲਾਵਾਂ?
ਇਹਨਾਂ ਨੇ ਦਸਤਾਰ ਨਹੀਂ ਬੱਧੀ, ਇਹਨਾਂ ਨੇ
ਮੇਰੀ ਗੱਲ ਸੁਣ, ਮੇਰੀ ਇੱਕ ਮਿੰਟ।
ਆਹ ਵੇਖੋ, ਵੀਡੀਓ ਬਣੀ ਆ।
ਅਸੀਂ ਤਾਂ ਇੱਥੇ ਕੋਈ ਮਾਈ ਦਾ ਲਾਲ ਹੈਗਾ ਨਾ।
ਲਾ ਕੇ ਜਾਵਾਂਗੇ।
ਮੇਰੀ ਗੱਲ ਸੁਣੋ, ਕੋਈ ਮਾਈ ਦਾ ਲਾਲ ਹੈਗਾ ਵਾ, ਸਾਡੀ ਦਸਤਾਰ ਨੂੰ ਹੱਥ ਪਾ ਕੇ ਵੇਖੇ। ਜੇ ਮੈਂ ਟੋਟੇ ਟੋਟੇ ਨਾ ਕਰ ਦਾਂਗੇ ਤਾਂ ਗੱਲ ਕਰਿਓ।
ਜੇ ਲਾ ਕੇ
ਠੀਕ ਆ? ਜੇ ਮੇਰੀ ਗੱਲ ਸੁਣੋ, ਅਸੀਂ ਜਿੱਦਾਂ
ਸਾਡਾ ਕਿਸੇ ਨੇ ਸਾਨੂੰ ਦਿੱਤਾ ਹੀ ਆਖਿਆ।
ਵੀਰ, ਇੱਧਰ ਆ ਤੂੰ।
ਆ ਜਾਊਗਾ ਤੇ ਛੱਡ ਦਾਂਗੇ, ਕਹਿ ਉਹਨੂੰ ਲੈ ਕੇ ਆਓ ਤੁਸੀਂ, ਉਹਦੇ ਭਰਾ ਆ ਜਾਊਗਾ ਤੇ ਛੱਡ ਦੇਣਗੇ। ਬਸ ਗੱਲ ਮੁੱਕੀ, ਇਹਦਾ ਬੰਦਾ ਨਹੀਂ ਵੈਸੇ ਮਾਤਾ, ਚੱਲ ਕੋਈ ਨਹੀਂ, ਤੁਸੀਂ ਲਾਓ।
ਇਹ ਦਸਤਾਰ ਲਾਉਣੀ, ਦਸਤਾਰ ਲਾਉਣੀ ਸਭ ਤੋਂ ਵੱਡੀ।
ਓਏ, ਤੁਸੀਂ ਰੋਜ਼ ਅੱਡਾ ਲਾਉਣਾ ਮਾਤਾ, ਲੜ ਕੇ
ਅਸੀਂ ਕਿਸੇ ਦੀ ਨਹੀਂ ਅੱਗੇ ਮਿਲੀ ਇੱਥੇ ਆਪਣੀ
ਤੁਸੀਂ ਲਾਓ ਭੈਣ, ਅੱਡਾ ਲਾਓ।
ਵੀਰ ਜੀ, ਚੰਗੀ ਭਲੀ ਰੇੜੀ ਲੱਗੀ, ਸਾਡੇ ਘਰਦਿਆਂ ਨੇ ਸਾਰਾ ਟੱਬਰ ਆ ਕੇ ਇਕੱਠੇ ਹੋ ਗਏ ਆ। ਤਿੰਨ ਤਿੰਨ ਅੱਡੇ ਇਹਨਾਂ ਦੇ ਆਲਰੇਡੀ ਲੱਗੇ ਹੋਏ ਆ। ਜੇ ਕੋਈ ਸਰਦਾਰ ਬੰਦਾ ਖਾਂਦਾ ਵਾ ਤੇ ਕੋਈ ਗੁਨਾਹ ਕਰ ਰਿਹਾ? ਪਬਲਿਕ ਪ੍ਰਾਪਰਟੀ ਆ, ਹਨਾ? ਗਵਰਨਮੈਂਟ ਪ੍ਰਾਪਰਟੀ ਹੈ ਨਾ, ਪਬਲਿਕ ਪ੍ਰਾਪਰਟੀ, ਪਰਸਨਲ ਪ੍ਰਾਪਰਟੀ ਕਿਸੇ ਦੀ ਨਹੀਂ ਹੈਗੀ, ਠੀਕ ਆ? ਇਹਨਾਂ ਨੂੰ ਅਸੀਂ ਕਿਹਾ ਬਹਿ ਕੇ ਸੌਰਟ ਆਊਟ ਕਰ ਲੈਨੇ, ਜਿੰਨਾ ਕੋਲ ਲਿਆ ਉਹਨਾਂ ਨੂੰ ਲੈ ਆਓ, ਲੇਕਿਨ ਇਹ ਬੰਦਿਆਂ ਨੇ ਇੱਕ ਨਹੀਂ ਸੁਣੀ, ਸਾਡੀ ਰੇੜੀ ਪਲਟਾਤੀ। ਆਪਾਂ ਦੋ ਜਣੇ, ਦੋ ਲੇਡੀਜ਼, ਦੋ ਜੈਂਟਸ ਔਰ ਇਹ ਸਾਰੀ ਮਾਰਕੀਟ ਪਲੱਸ ਪ੍ਰਧਾਨ ਸਾਹਿਬ ਨਾਲ। ਜੇ ਪ੍ਰਧਾਨ ਸਾਹਿਬ ਚਾਹੁੰਦੇ ਤੇ ਇੰਨਾ ਰਿਜ਼ਕ ਪੈਰਾਂ 'ਚ ਨਹੀਂ ਰੋਲਣਾ, ਸਰਦਾਰ ਬੰਦਿਆਂ ਦੇ ਹੱਥੀਂ ਨਹੀਂ ਪੈਣਾ, ਉਹਨਾਂ ਦੀ ਦਸਤਾਰਾਂ ਲਾਹੁਣ ਦੀ ਨੌਬਤ ਨਹੀਂ ਆਉਣੀ। ਕਿਸੇ ਦਾ ਇੰਨਾ ਜ਼ਮੀਰ ਮਰਿਆ ਨਹੀਂ ਕਿ ਆਪਣੀ ਦਸਤਾਰ ਲਾਊਗਾ, ਠੀਕ ਹੈ? ਆਲਰੇਡੀ ਵੀਡੀਓਜ਼ ਬਣੀ ਪਈ ਆ। ਪੱਥਰ ਚਲਾਏ, ਪੱਥਰ ਤੁਸੀਂ ਥੱਲੇ ਡਿੱਗੇ ਵੇਖ ਸਕਦੇ ਜੇ। 9-10 ਹਜ਼ਾਰ ਰੁਪਏ ਦਾ ਨੁਕਸਾਨ ਕਰਤਾ। ਪਹਿਲੋਂ ਸਾਡੀ ਇਹਨਾਂ ਨੇ ਰੇੜੀ ਚੋਰੀ ਕੀਤੀ। ਸਾਰੇ ਰੇੜੀਆਂ ਵਾਲੇ ਸਾਡੇ ਨਾਲ ਲੱਗਦੇ ਨੇ, ਸਾਰਿਆਂ ਨੇ ਵਧੀਕੀ ਕੀਤੀ। ਸਾਹਮਣੇ ਬਾਊ ਸਾਹਿਬ ਆ, ਕ੍ਰਿਸ਼ ਟ੍ਰੇਡਿੰਗ ਕੰਪਨੀ, ਉਹਨਾਂ ਨੇ ਸੌਰਟ ਆਊਟ ਕਰਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਲੇਕਿਨ ਇਹਨਾਂ ਨੇ ਇੱਕ ਨਹੀਂ ਸੁਣੀ। ਜੇ ਦੋ ਭਰਾ ਨੇ ਮੇਰੇ ਸਕੇ, ਹਾਂਜੀ, ਇੱਕ ਦੀਆਂ ਦੋ ਬੇਟੀਆਂ ਨੇ, ਵਿਆਹੇ ਵਰੇ ਆ ਵਾ। ਇੱਕ ਕੁਆਰਾ ਸਾਹਮਣੇ ਦੁਕਾਨ ਤੇ ਕੰਮ ਕਰਦਾ ਤੇ ਦੂਜੇ ਨੂੰ ਕੰਮ ਖੋਲ ਕੇ ਦਿੱਤਾ। ਇਹਨਾਂ ਦੇ ਭਰਾ ਦੀ ਸਹਿਮਤੀ ਨਾਲ ਇਹ ਸਭ ਕੁਝ ਹੋਇਆ। ਪ੍ਰੋਪਰ ਉਹਨਾਂ ਨੂੰ ਬੁਲਾ ਕੇ ਉਹਨਾਂ ਨੇ ਖੁਦ ਅੱਡਾ ਦਿੱਤਾ, ਕਿਉਂਕਿ ਆਲਰੇਡੀ ਉਹਨਾਂ ਦਾ ਅੱਡਾ ਕਿਤੇ ਲੱਗਾ ਹੋਇਆ ਵਾ, ਹਨਾ ਜੀ? ਚਾਰ ਚਾਰ ਅੱਡੇ ਤੇ ਨਹੀਂ ਨਾ ਅਲਾਊਡ ਹੈਗੇ। ਗਵਰਨਮੈਂਟ ਪ੍ਰਾਪਰਟੀ ਤੇ ਕੋਈ ਵੀ ਆ ਕੇ ਆਪਣੀ ਕਮਾਈ ਕਰ ਸਕਦਾ ਵਾ।
ਮੇਰਾ ਨਾਮ ਬਲਜੀਤ ਸਿੰਘ ਹੈ ਵੀਰ ਜੀ। ਵੀਰ ਜੀ, ਅਸੀਂ ਨਾ ਡੇਢ ਦੋ ਮਹੀਨਿਆਂ ਤੋਂ ਇੱਥੇ ਰੇਹੜੀ ਲਾ ਰਹੇ ਹਾਂ, ਠੀਕ ਹੈ ਜੀ। ਇਹਨਾਂ ਦੇ ਭਰਾ ਤੋਂ ਇਹ ਜਗ੍ਹਾ ਲਈ, ਉਹ ਕਹਿੰਦੇ ਤੁਸੀਂ ਰੇਹੜੀ ਲਾਓ, ਆਪਣਾ ਖਾਓ ਪੀਓ। ਇਹ ਹੁਣ ਸਵੇਰੇ ਸਾਡੇ ਆਏ ਆ ਤੇ ਆ ਕੇ ਸਾਡੇ ਗਲ ਪੈ ਗਏ ਆ, ਦਸਤਾਰ ਲਾਤੀ ਆ। ਆਹ ਵੇਖੋ, ਮੇਰੇ ਨਾਲ ਸੱਟਾਂ ਮਾਰੀਆਂ ਵਾ, ਆ ਕੇ ਸਾਡੇ ਗਲ ਪੈ ਗਏ ਆ ਜੀ। ਉਹ ਇਹੀ ਗੱਲੋਂ ਵੀ ਤੁਸੀਂ ਆਪਣੀ ਇੱਥੇ ਰੇਹੜੀ ਚੱਕੋ। ਅਸੀਂ ਕਿਹਾ ਵੀ ਇਹ ਤੁਹਾਡੇ ਬ੍ਰਦਰ ਨੇ ਸਾਨੂੰ ਇਹ ਜਗ੍ਹਾ ਦਿੱਤੀ ਆ ਵੀ ਤੁਸੀਂ ਲਾਓ ਰੇਹੜੀ। ਤੇ ਉਹ ਦੂਜਾ ਬ੍ਰਦਰ ਇਹਨਾਂ ਦਾ ਛੋਟਾ, ਉਹ ਨਿੱਤ ਆਉਂਦਾ ਜਾਂਦਾ ਸੀ ਇੱਥੇ, ਦੁਕਾਨ ਤੇ ਵੀ ਆਉਂਦਾ ਸੀ ਤੇ ਗੱਲਬਾਤ ਕਰਦਾ ਸੀ ਰੋਜ਼। ਇਹਦਾ ਜਿਹੜਾ ਬ੍ਰਦਰ ਆ ਦੂਜਾ, ਇਹ ਵੀ ਆਉਂਦੇ ਲੰਘਦੇ ਸੀ, ਇਹਨਾਂ ਕੋਈ ਗੱਲ ਨਹੀਂ ਕੀਤੀ। ਹੁਣ ਸਾਨੂੰ ਇਹ ਨਹੀਂ ਪਤਾ ਕਿਉਂ ਜਾਂ ਕਿਵੇਂ, ਕਿਹਦੇ ਪਿੱਛੇ ਲੱਗ ਕੇ ਸਾਡੇ ਆ ਕੇ ਗਲ ਪੈ ਗਏ ਆ। ਸਾਡਾ ਸਾਰਾ ਸਮਾਨ ਖਿਲਾਰਤਾ ਵਾ, ਕਾਫੀ ਬੰਦੇ ਗਏ ਆ, ਵੱਟਾਂ ਤੱਕ ਮਾਰਨ ਪਏ ਆ, ਸਾਡੇ ਹੱਥੀਂ ਪੈ ਗਏ ਆ, ਸਾਨੂੰ ਸੱਟਾਂ ਲਾਈਆਂ ਵਾ, ਸਾਡਾ ਸਾਰਾ ਖਿਲਾਰਤਾ।
ਲੱਕੀ ਨਾ। ਸਰ, ਮੈਂ ਇੱਥੇ ਮੇਰਾ ਡੈਡੀ ਪੂਰੇ ਰੇਹੜੀ ਲਾਉਂਦਾ ਸੀ, ਉਹਨਾਂ ਨੂੰ ਤਕਰੀਬਨ 2 ਮਹੀਨੇ ਹੋ ਗਏ, ਉਹ ਪੂਰੇ ਹੋ ਗਏ ਨੇ। ਤੇ ਪੂਰੇ ਹੋ ਗਏ ਨੇ ਤੇ ਬਾਅਦ ਚੋਂ ਮੈਂ ਅੱਜ ਇਹਨਾਂ ਨੂੰ ਕਿਹਾ ਵਾ ਵੀ ਆਪਣਾ ਥੋੜ੍ਹਾ ਜਿਹਾ ਤੁਸੀਂ ਉਰਾਂ ਪੁਰਾਂ ਲਾ ਲਓ, ਮੇਰਾ ਅੱਡਾ ਵਾ, ਉੱਥੇ ਰੇਹੜੀ ਲਾਉਣ ਦਿਓ, ਕਿਉਂ ਵੀ 20 ਸਾਲ ਤੋਂ, 25 ਸਾਲ ਤੋਂ ਅਸੀਂ ਉੱਥੇ ਰੇਹੜੀ ਲਾ ਰਹੇ ਹਾਂ। ਠੀਕ ਆ ਜੀ। ਬਸ ਇਹਨਾਂ ਨੇ ਆਪਣੀ ਰੇਹੜੀ ਇਹਨਾਂ ਨੇ ਆਪੇ ਪਟਾ ਲਈ, ਆਪੇ ਦਸਤਾਰਾਂ ਇਹਨਾਂ ਨੇ ਨਿਹੰਗ ਸਿੰਘ ਬੁਲਾ ਲਏ ਆ, ਇਹਨਾਂ ਨੇ ਮੈਨੂੰ ਮਰਵਾਉਣ ਨੂੰ ਨਿਹੰਗ ਸਿੰਘ ਬੁਲਾ ਲਏ ਆ। ਕਿੱਥੇ ਮੈਂ
ਇਹ ਤੁਹਾਡਾ ਭਰਾ ਅੱਡਾ ਲਾਉਂਦਾ ਸੀ ਇੱਥੇ?
ਮੇਰਾ ਪਿਓ ਲਾਉਂਦਾ ਸੀ, ਉਸ ਤੋਂ ਬਾਅਦ ਮੇਰਾ ਜਿਹੜਾ ਭਰਾ ਦਾ ਲੜਕਾ ਸੀ, ਉਹ ਲਾਉਣ ਡਿਆ ਪਿਆ ਸੀ ਰੇਹੜੀ।
ਉਹ ਕਹਿੰਦੇ ਕਿ ਸਾਨੂੰ ਦੇ ਗਿਆ ਉਹ ਅੱਡਾ, ਕਹਿੰਦਾ ਤੁਸੀਂ।
ਨਹੀਂ, ਮੇਰਾ ਭਰਾ ਇਹ ਤਾਂ, ਮੇਰਾ ਭਰਾ ਜਿਹੜਾ ਵਾ, ਇੱਕ ਮਿੰਟ ਭਾਜੀ, ਹੁਣ ਤੁਸੀਂ ਨਾ ਗੱਲ ਕਰੋ, ਮੈਨੂੰ ਕਰਨ ਦਿਓ। ਭਾਜੀ ਵੇਖੋ, ਮੇਰਾ ਭਰਾ ਹੈਗਾ ਵਾ, ਮਤਲਬ ਵੀ ਦਿਮਾਗੋਂ ਹੋ ਗਿਆ, ਉਹਨੇ ਸ਼ਰਾਬ ਪਿਆ ਪਿਊ ਕੇ ਇਹਨਾਂ ਨੇ, ਸ਼ਰਾਬ ਪਿਆ ਕੇ ਇਹਨਾਂ ਨੇ 150 ਉਹਦੀ ਜੇਬ 'ਚ ਪਾਇਆ ਹੋਣਾ ਵਾ, ਮੈਂ ਨਹੀਂ ਕਹਿੰਦਾ। ਉਹਨੇ ਇੱਥੇ ਨਾ ਉਹਦੇ ਕੋਲ ਕਹਿੰਦਾ ਵੀ ਇੱਥੇ ਅੱਡਾ ਮੈਂ ਲਾਉਣਾ ਵਾ ਤੇ ਇੱਥੇ ਪੱਕਾ, ਉਹ ਕਹਿੰਦਾ ਨਹੀਂ। ਭਰਾ ਮੇਰਾ ਆ ਜਾਂਦਾ ਹੁਣੇ ਹੀ, ਉਹ ਕਿਸੇ ਦਾ ਡੀਜੇ ਡੀ।
ਇਹ ਤੁਹਾਡੀ ਆਪਣੀ ਜਗ੍ਹਾ ਵਾ?
ਇਹ ਮੇਰੀ ਆਪਣੀ ਜਗ੍ਹਾ ਨਹੀਂ ਹੈ ਭਾਜੀ, ਰੇਹੜੀਆਂ ਲੱਗਣ ਡੀਆਂ ਵਾ। ਅਸੀਂ 20, 25 ਸਾਲ ਤੋਂ, 30 ਸਾਲ ਤੋਂ ਅਸੀਂ ਲਾ ਰਹੇ ਹਾਂ ਰੇਹੜੀਆਂ। ਇਹ
ਕਿਉਂ ਉਹਨਾਂ ਦੀ ਰੇਹੜੀ ਪਲਟਾਈ ਜਦੋਂ ਜਨਾਨੀ?
ਅਸੀਂ ਨਹੀਂ ਪਲਟਾਈ ਰੇਹੜੀ। ਸਾਨੂੰ ਕਿਤੇ ਵੀ ਦਰਗਾਹ ਤੇ ਲੈ ਜਾਓ, ਮਸੀਤੇ ਲੈ ਜਾਓ, ਗੁਰਦੁਆਰੇ ਲੈ ਜਾਓ, ਜਾਂ ਇਹਨਾਂ ਦੀਆਂ ਦਸਤਾਰਾਂ ਖੋਲ੍ਹੀਆਂ ਹੋਣ, ਜਾਂ ਇਹਨਾਂ ਨੂੰ ਕੋਈ ਹੱਥ